ਸਤਿ ਸ਼੍ਰੀ ਅਕਾਲ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਹਾਰਵਰਡ ਯੂਨੀਵਰਸਿਟੀ ਨੂੰ ਮਿਲੀ ਵੱਡੀ ਕਾਨੂੰਨੀ ਜਿੱਤ, ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਦੇ ਉਲਟ ਸੁਣਾਇਆ ਫੈਸਲਾ। hurricanekiko ਨੂੰ ਲੈ ਕੇ ਚੇਤਾਵਨੀ ਜਾਰੀ, ਹਵਾਈ ਤੋਂ 150 ਮੀਲ ਪੂਰਬ ਵੱਲ ਗਰਜਦਾ ਆ ਰਿਹਾ ਹੈ ਤੂਫਾਨ। ਟਰੰਪ ਨੇ ਅਮਰੀਕੀ ਸੁਪਰੀਮ ਕੋਰਟ ਦੇ ਵਿੱਚ ਕੀਤੀ ਅਪੀਲ, ਟੈਰਿਫ ਦੀ ਜਾਇਜ਼ਤਾ ਤੇ ਫੈਸਲਾ ਦੇਣ ਦੀ ਕੀਤੀ ਮੰਗ। ਹੁਣ ਖਬਰਾਂ ਵਿਸਥਾਰ ਦੇ ਨਾਲ। ਹਾਰਵਰਡ ਯੂਨੀਵਰਸਿਟੀ ਨੂੰ ਇੱਕ ਵੱਡੀ ਕਾਨੂੰਨੀ ਜਿੱਤ ਹਾਸਲ ਹੋਈ ਹੈ। ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਅਰਬਾਂ ਡਾਲਰ ਦੇ ਫ੍ਰੀਜ਼ ਕੀਤੇ ਸੰਘੀ ਖੋਜ ਫੰਡਿੰਗ ਨੂੰ ਵਾਪਸ ਲੈਣ ਦਾ ਹੁਕਮ ਦਿੱਤਾ ਹੈ। ਇਹ ਫੈਸਲਾ ਸੁਣਾਉਂਦਿਆਂ ਹੋਇਆਂ ਕਟੌਤੀਆਂ ਰਾਜਨੀਤਿਕ ਤੌਰ ਤੇ ਪ੍ਰੇਰਿਤ ਸਨ, ਇਹ ਵੀ ਆਖਿਆ ਗਿਆ ਹੈ ਤੇ ਸੰਵਿਧਾਨਿਕ ਸੁਰੱਖਿਆ ਦੀ ਉਲੰਘਣਾ ਕੀਤੀ ਗਈ ਹੈ, ਜੱਜ ਨੇ ਇਹ ਤੱਕ ਕਹਿ ਦਿੱਤਾ ਹੈ। ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਅਤੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਹਾਰਵਰਡ ਯੂਨੀਵਰਸਿਟੀ ਦੇ ਨਾਲ ਇੱਕ ਕਾਫੀ ਵੱਡਾ ਵਿਵਾਦ ਚੱਲਿਆ। ਉਸ ਵਿਵਾਦ ਦੇ ਵਿੱਚ ਯੂਨੀਵਰਸਿਟੀ ਦੇ ਫੰਡ ਰੋਕ ਲਿੱਤੇ ਗਏ ਅਤੇ ਪ੍ਰਧਾਨ ਮੰਤਰੀ ਦੇ, ਮਾਫ ਕਰਨਾ, ਰਾਸ਼ਟਰਪਤੀ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਯਹੂਦੀ ਵਿਰੋਧੀ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਸੀਗੀਆਂ, ਉਹਨਾਂ ਨੂੰ ਨਹੀਂ ਰੋਕ ਸਕੀ ਯੂਨੀਵਰਸਿਟੀ, ਜਿਸ ਕਰਕੇ ਕਾਰਵਾਈ ਕੀਤੀ ਗਈ। ਇੱਕ ਅਮਰੀਕੀ ਸੰਘੀ ਅਦਾਲਤ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਵੱਲੋਂ ਹਾਰਵਰਡ ਯੂਨੀਵਰਸਿਟੀ ਨੂੰ ਦਿੱਤੇ ਗਏ ਅਰਬਾਂ ਫੰਡਾਂ 'ਚ ਕਟੌਤੀ ਨੂੰ ਉਲਟਾ ਦਿੱਤਾ ਹੈ। ਜੱਜ ਐਲਿਸਨ ਬਰੋਜ਼ ਨੇ ਫੈਸਲਾ ਸੁਣਾਇਆ ਹੈ ਕਿ ਸਰਕਾਰ ਨੇ ਆਈਵੀ ਲੀਗ ਕਾਲਜ ਦੇ ਬੋਲਣ ਦੀ ਆਜ਼ਾਦੀ ਦੇ ਅਧਿਕਾਰਾਂ ਦੀ ਉਲੰਘਣਾ ਕੀਤੀ, ਜਦੋਂ ਉਸਨੇ ਲਗਭਗ $2 ਬਿਲੀਅਨ ਖੋਜ ਗਰੰਟਾਂ ਨੂੰ ਰੱਦ ਕਰ ਦਿੱਤਾ। ਇਹ ਫੈਸਲਾ ਹਾਰਵਰਡ ਲਈ ਇੱਕ ਵੱਡੀ ਕਾਨੂੰਨੀ ਜਿੱਤ ਹੈ, ਪਰ ਵਾਈਟ ਹਾਊਸ ਨੇ ਅਪੀਲ ਕਰਨ ਦਾ ਵਾਅਦਾ ਕੀਤਾ ਹੈ। ਜਦੋਂ ਅਪ੍ਰੈਲ ਦੇ ਵਿੱਚ ਫੰਡਿੰਗ ਨੂੰ ਫ੍ਰੀਜ਼ ਕੀਤਾ ਗਿਆ ਤਾਂ ਟਰੰਪ ਪ੍ਰਸ਼ਾਸਨ ਨੇ ਕਾਲਜ ਤੇ ਯਹੂਦੀ ਵਿਰੋਧੀ, ਕੱਟੜਪੰਥੀ ਖੱਬੇ ਪੱਖੀ ਵਿਚਾਰਧਾਰਾਵਾਂ ਤੇ ਨਸਲ ਪੱਖਪਾਤ ਦਾ ਦੋਸ਼ ਲਗਾਇਆ। ਤਿੰਨ ਹੋਰ Ivy League universities, Columbia, Penn ਤੇ ਬਰਾਊਨ ਨੇ ਟਰੰਪ ਦੇ ਨਾਲ ਸੌਦੇ ਕੀਤੇ ਤਾਂ ਜੋ ਫੰਡਿੰਗ ਨੂੰ ਸੁਰੱਖਿਅਤ ਰੱਖਿਆ ਜਾ ਸਕੇ, ਜੋ ਪ੍ਰਸ਼ਾਸਨ ਦੇ ਸਮਾਨ ਦਾਅਵਿਆਂ ਕਾਰਨ ਜੋਖਮ ਦੇ ਵਿੱਚ ਸੀ। ਅਦਾਲਤ ਦੇ ਵਿੱਚ ਜਾਣ ਦੀ ਬਜਾਏ ਇਹ ਕੀਤਾ ਗਿਆ। ਬੋਸਟਨ ਆਧਾਰਿਤ ਜੱਜ ਬਰੋਜ਼ ਦੇ ਫੈਸਲੇ 'ਚ ਲਿਖਿਆ ਹੈ, ਅਦਾਲਤ ਪਹਿਲਾਂ ਇਸ ਸੋਧ ਦੀ ਉਲੰਘਣਾ ਵਜੋਂ ਫ੍ਰੀਜ਼ ਆਰਡਰ ਅਤੇ ਸਮਾਪਤੀ ਪੱਤਰਾਂ ਨੂੰ ਖਾਲੀ ਕਰਦੀ ਹੈ ਤੇ ਰੱਦ ਕਰਦੀ ਹੈ। ਉਸਨੇ ਪ੍ਰਸ਼ਾਸਨ ਨੂੰ ਕੈਂਬਰਿਜ, ਮੈਸੇਚਿਊਸੇਟਸ ਆਧਾਰਿਤ ਕਾਲਜ ਨੂੰ ਹੋਰ ਸੰਘੀ ਫੰਡਿੰਗ ਰੋਕਣ ਤੋਂ ਰੋਕ ਦਿੱਤਾ ਅਤੇ ਸਰਕਾਰ ਨੂੰ ਮੌਜੂਦਾ ਗ੍ਰਾਂਟਾਂ ਤੇ ਭੁਗਤਾਨ ਰੋਕਣ ਤੋਂ ਰੋਕ ਦਿੱਤਾ। ਵਾਈਟ ਹਾਊਸ ਨੇ ਆਖਿਆ ਹੈ ਕਿ ਉਹ ਭਿਆਨਕ ਫੈਸਲੇ ਨੂੰ ਤੁਰੰਤ ਚੁਣੌਤੀ ਦੇਣਗੇ ਤੇ ਜੱਜ ਨੂੰ ਇੱਕ ਕਾਰਕੁਨ ਕਿਹਾ ਜਿਸ ਨੂੰ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੁਆਰਾ ਨਿਯੁਕਤ ਕੀਤਾ ਗਿਆ ਸੀ, ਤੇ ਉਹ ਕਦੇ ਵੀ ਉਹਨਾਂ ਦੇ ਹੱਕ 'ਚ ਫੈਸਲਾ ਨਹੀਂ ਦੇਣਗੇ। ਸਹਾਇਕ ਪ੍ਰੈਸ ਸਕੱਤਰ ਲਿਜ਼ ਹਸਟਨ ਨੇ ਕਿਹਾ ਕਿ ਹਾਰਵਰਡ ਨੂੰ ਟੈਕਸਦਾਤਾਵਾਂ ਦੇ ਡਾਲਰਾਂ ਦਾ ਸੰਵਿਧਾਨਕ ਅਧਿਕਾਰ ਨਹੀਂ ਹੈ ਤੇ ਭਵਿੱਖ 'ਚ ਗ੍ਰਾਂਟਾਂ ਲਈ ਅਯੋਗ ਰਹੇਗਾ। ਯੂਨੀਵਰਸਿਟੀ ਦੇ ਪ੍ਰਧਾਨ ਐਲਨ ਗਾਰਬਰ ਨੇ ਆਪਣੀ ਵੈਬਸਾਈਟ ਤੇ ਇੱਕ ਬਿਆਨ 'ਚ ਆਖਿਆ, ਇਹ ਫੈਸਲਾ ਹਾਰਵਰਡ ਦੇ ਪਹਿਲੇ ਸੋਧ ਅਤੇ ਪ੍ਰਕਿਰਿਆਤਮਕ ਅਧਿਕਾਰਾਂ ਦੀ ਪੁਸ਼ਟੀ ਕਰਦਾ ਹੈ। ਉਹਨਾਂ ਆਖਿਆ, ਅਸੀਂ ਰਾਏ ਦੇ ਪ੍ਰਭਾਵਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਾਂਗੇ, ਹੋਰ ਕਾਨੂੰਨੀ ਵਿਕਾਸ ਦੀ ਨਿਗਰਾਨੀ ਕਰਾਂਗੇ ਤੇ ਬਦਲਦੇ ਦ੍ਰਿਸ਼ ਨੂੰ ਧਿਆਨ ਵਿੱਚ ਰੱਖਾਂਗੇ, ਜਿਸ ਵਿੱਚ ਆਪਣੇ ਮਿਸ਼ਨ ਨੂੰ ਪੂਰਾ ਕਰਨਾ ਚਾਹੁੰਦੇ ਹਾਂ।
ਜੱਜ ਬਰੋਜ਼ ਨੇ ਆਪਣੇ 84 ਪੰਨਿਆਂ ਦੇ ਫੈਸਲੇ 'ਚ ਲਿਖਿਆ ਹੈ ਕਿ ਹਾਰਵਰਡ ਨੂੰ ਯਹੂਦੀ ਵਿਰੋਧ ਦੇ ਨਾਲ ਨਜਿੱਠਣ ਲਈ ਹੋਰ ਕੁਝ ਕਰਨਾ ਚਾਹੀਦਾ ਸੀ। ਉਹਨਾਂ ਆਖਿਆ ਹੈ ਕਿ ਹਾਲ ਹੀ ਦੇ ਸਾਲਾਂ 'ਚ ਸੰਸਥਾ ਨੂੰ ਪੀੜਿਤ ਕੀਤਾ ਗਿਆ ਹੈ। ਉਹਨਾਂ ਇਹ ਵੀ ਆਖਿਆ ਹੈ ਕਿ ਯਹੂਦੀ ਵਿਰੋਧ ਨਾਲ ਲੜਨਾ ਦੇਸ਼ ਦੀ ਸਭ ਤੋਂ ਪੁਰਾਣੀ ਤੇ ਅਮੀਰ ਯੂਨੀਵਰਸਿਟੀ ਨੂੰ ਸਜ਼ਾ ਦੇਣ 'ਚ ਟਰੰਪ ਪ੍ਰਸ਼ਾਸਨ ਦਾ ਅਸਲ ਉਦੇਸ਼ ਨਹੀਂ ਸੀ। ਉਹਨਾਂ ਨੇ ਸੁਝਾਅ ਦਿੱਤਾ ਹੈ ਕਿ ਸਰਕਾਰ ਨੇ ਇਸ ਦੇਸ਼ ਦੀਆਂ ਪ੍ਰਮੁੱਖ ਯੂਨੀਵਰਸਿਟੀਆਂ ਤੇ ਨਿਸ਼ਾਨਾਬੱਧ ਵਿਚਾਰਧਾਰਕ ਤੌਰ ਤੇ ਪ੍ਰੇਰਿਤ ਹਮਲੇ ਲਈ ਯਹੂਦੀ ਵਿਰੋਧ ਨੂੰ ਧੂੰਏਂ ਦੇ ਪਰਦੇ ਵਜੋਂ ਵਰਤਿਆ ਹੈ। ਜੱਜ ਬਰੋਜ਼ ਪਹਿਲਾਂ ਹਾਰਵਰਡ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕਰਨ ਤੋਂ ਰੋਕਣ ਲਈ ਟਰੰਪ ਦੇ ਯਤਨਾਂ ਨੂੰ ਵੀ ਰੋਕ ਚੁੱਕੇ ਨੇ। ਯੂਨੀਵਰਸਿਟੀ ਨੇ ਅਪ੍ਰੈਲ 'ਚ ਫੰਡਿੰਗ ਫਰੀਜ਼ ਤੇ ਟਰੰਪ ਪ੍ਰਸ਼ਾਸਨ ਤੇ ਮੁਕੱਦਮਾ ਕੀਤਾ ਸੀ, ਜਦਕਿ ਯਹੂਦੀ ਵਿਰੋਧ ਨਾਲ ਲੜਨ ਦਾ ਵਾਅਦਾ ਵੀ ਕੀਤਾ ਹੈ।
ਤੇ ਇੱਧਰ ਹਵਾਈ ਦੇ ਆਸ-ਪਾਸ ਰਹਿਣ ਵਾਲੇ ਲੋਕਾਂ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ। ਦਰਅਸਲ hurricane ਕੀਕੋ ਹਵਾਈ ਤੋਂ 150 ਮੀਲ ਪੂਰਬ ਦੇ ਵੱਲ ਗਰਜਦਾ ਹੋਇਆ ਆ ਰਿਹਾ ਹੈ। ਇਸ ਨੂੰ ਕੈਟਾਗਰੀ 4 ਦੇ ਤੂਫਾਨ ਦੇ ਵਿੱਚ ਰੱਖਿਆ ਗਿਆ ਹੈ। hurricane ਕੀਕੋ ਪ੍ਰਸ਼ਾਂਤ ਮਹਾਸਾਗਰ ਉੱਤੇ ਵੱਡੇ ਤੂਫਾਨ ਦੇ ਵਿੱਚ ਤੇਜ਼ ਹੋ ਰਿਹਾ ਹੈ ਔਰ ਇਹ ਹੌਲੀ-ਹੌਲੀ ਵਧਦਾ ਜਾ ਰਿਹਾ ਹੈ। ਹਰੀਕੇਨ ਲੋਰੇਨਾ ਮੈਕਸੀਕੋ ਦੇ ਬਾਜਾ ਕੈਲੀਫੋਰਨੀਆ ਤੱਟ ਦੇ ਨਾਲ ਅੱਗੇ ਵਧ ਰਿਹਾ ਹੈ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸਮੁੰਦਰਾਂ ਤੋਂ, ਬੀਚਾਂ ਤੋਂ ਦੂਰ ਰਹਿਣ, ਐਮਰਜੈਂਸੀ ਕਿੱਟਾਂ ਤਿਆਰ ਰੱਖਣ, ਆਪਣੇ ਦਸਤਾਵੇਜ਼ ਇੱਕ ਬੈਗ 'ਚ ਪਾ ਕੇ ਤਿਆਰ ਰੱਖਣ। ਉਹਨਾਂ ਨੂੰ ਕਿਸੇ ਵੀ ਸਮੇਂ ਇਲਾਕਾ ਛੱਡਣ ਦੇ ਹੁਕਮ ਜਾਰੀ ਕੀਤੇ ਜਾ ਸਕਦੇ ਨੇ।
ਪ੍ਰਸ਼ਾਂਤ ਮਹਾਸਾਗਰ 'ਚ ਇੱਕ ਹੋਰ ਸ਼ਕਤੀਸ਼ਾਲੀ ਤੂਫਾਨ ਨੇ ਜਨਮ ਲਿਆ ਹੈ, ਜਿਸ ਦਾ ਨਾਂ ਕੀਕੋ ਹੈ। ਇਹ ਕੋਈ ਛੋਟਾ ਚੱਕਰਵਾਤ ਨਹੀਂ, ਸਗੋਂ ਇੱਕ ਖਤਰਨਾਕ ਕੈਟਾਗਰੀ 4 ਤੂਫਾਨ ਬਣ ਗਿਆ ਹੈ, ਜੋ ਇਸ ਸਮੇਂ ਹਵਾਈ ਟਾਪੂਆਂ ਤੋਂ ਲਗਭਗ 2510 ਕਿਲੋਮੀਟਰ ਦੂਰ ਪੂਰਬ ਦੱਖਣ ਪੂਰਬੀ ਦਿਸ਼ਾ 'ਚ ਸਰਗਰਮ ਹੈ। ਇਹ ਤੂਫਾਨ ਹੌਲੀ-ਹੌਲੀ ਹਵਾਈ ਵੱਲ ਨੂੰ ਵਧ ਰਿਹਾ ਹੈ ਤੇ ਜੇਕਰ ਮੌਸਮ ਅਨੁਕੂਲ ਰਿਹਾ ਤਾਂ ਇਹ ਅਗਲੇ ਹਫ਼ਤੇ ਤੱਕ ਟਾਪੂ ਸਮੂਹ ਦੇ ਪੂਰਬੀ ਤੱਟਾਂ ਦੇ ਨਾਲ ਟਕਰਾ ਸਕਦਾ ਹੈ। ਹਾਲਾਂਕਿ ਰਾਸ਼ਟਰੀ ਹਰੀਕੇਨ ਕੇਂਦਰ ਨੇ ਹਜੇ ਤੱਕ ਕੋਈ ਅਧਿਕਾਰਿਤ ਚੇਤਾਵਨੀ ਜਾਰੀ ਨਹੀਂ ਕੀਤੀ। ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਕੀਕੋ ਦਾ ਟਰੈਕ ਥੋੜ੍ਹਾ ਜਿਹਾ ਵੀ ਬਦਲਦਾ ਹੈ ਤਾਂ ਇਹ ਹਵਾਈ ਲਈ ਇੱਕ ਗੰਭੀਰ ਖਤਰਾ ਬਣ ਸਕਦਾ ਹੈ। ਇਸ ਵੇਲੇ ਕੀਕੋ ਨੂੰ ਪੂਰੀ ਤਰ੍ਹਾਂ ਵਿਕਸਿਤ ਕੈਟਾਗਰੀ 4 ਤੂਫਾਨ ਵਜੋਂ ਦਰਜ ਕੀਤਾ ਗਿਆ ਹੈ, ਜਿਸ ਕਾਰਨ ਸਮੁੰਦਰ 'ਚ 230 ਕਿਲੋਮੀਟਰ ਪ੍ਰਤੀ ਘੰਟਾ ਦੀਆਂ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਇਹ ਤੂਫਾਨ 15 ਕਿਲੋਮੀਟਰ ਪਰ ਆਵਰ ਦੀ ਰਫ਼ਤਾਰ ਦੇ ਨਾਲ ਪੱਛਮ ਵੱਲ ਵਧ ਰਿਹਾ ਹੈ, ਪਰ ਅੰਦਾਜ਼ਾ ਲਗਾਇਆ ਗਿਆ ਹੈ ਕਿ 5 ਸਤੰਬਰ ਤੋਂ ਇਸ ਦੀ ਦਿਸ਼ਾ ਪੱਛਮ ਉੱਤਰ ਪੱਛਮ ਵੱਲ ਮੁੜ ਸਕਦੀ ਹੈ। ਇਹ ਬਦਲਾਅ ਤੂਫਾਨ ਦੇ ਪ੍ਰਭਾਵ ਨੂੰ ਬਦਲ ਸਕਦਾ ਹੈ ਤੇ ਇਹ ਸਿੱਧੇ ਹਵਾਈ ਟਾਪੂਆਂ ਵੱਲ ਵਧ ਸਕਦਾ ਹੈ। ਮੌਜੂਦਾ ਸਮੇਂ 'ਚ ਇਸ ਦੇ ਰਸਤੇ ਤੇ ਨਜ਼ਰ ਰੱਖੀ ਜਾ ਰਹੀ ਹੈ, ਕਿਉਂਕਿ ਛੋਟੀ ਜਿਹੀ ਤਬਦੀਲੀ ਪੂਰੇ ਖੇਤਰ ਦੀ ਸੁਰੱਖਿਆ ਨੂੰ ਪ੍ਰਭਾਵਿਤ ਕਰ ਸਕਦੀ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਹਫ਼ਤੇ ਦੇ ਅੰਤ ਤੱਕ ਤੂਫਾਨ ਦੀ ਤਾਕਤ ਕੁਝ ਹੱਦ ਤੱਕ ਘਟ ਸਕਦੀ ਹੈ, ਕਿਉਂਕਿ ਇਹ ਵਰਟੀਕਲ ਹਵਾ ਦੇ ਸ਼ੇਅਰ ਦੇ ਨਾਲ ਪ੍ਰਭਾਵਿਤ ਹੋ ਸਕਦਾ ਹੈ। ਹਾਲਾਂਕਿ ਕੀਕੋ ਕਮਜ਼ੋਰ ਹੋ ਰਿਹਾ ਹੈ ਅਤੇ ਇੱਕ ਗਰਮ ਖੰਡੀ ਤੂਫਾਨ ਬਣ ਜਾਂਦਾ ਹੈ, ਇਸ ਦਾ ਪ੍ਰਭਾਵ ਘੱਟ ਨਹੀਂ ਹੋਵੇਗਾ। ਤੂਫਾਨ ਦੇ 10 ਅਤੇ 11 ਸਤੰਬਰ ਦੇ ਵਿਚਾਲੇ ਹਵਾਈ ਦੇ ਵਿੱਚ ਟਕਰਾਉਣ ਦੀ ਉਮੀਦ ਹੈ, ਖਾਸ ਕਰਕੇ ਵੱਡੇ ਟਾਪੂ ਦੇ ਪੂਰਬੀ ਹਿੱਸਿਆਂ ਦੇ ਵਿੱਚ। ਅੰਦਾਜ਼ਾ ਲਗਾਇਆ ਗਿਆ ਹੈ ਕਿ ਖੇਤਰਾਂ ਦੇ ਵਿੱਚ 4 ਤੋਂ 8 ਇੰਚ ਦੀ ਬਾਰਿਸ਼ ਹੋ ਸਕਦੀ ਹੈ ਤੇ ਕਾਫੀ ਭਾਰੀ ਬਾਰਿਸ਼ ਦੱਸੀ ਗਈ ਹੈ। ਹਵਾ ਦੀ ਗਤੀ 96 ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਸਕਦੀ ਹੈ। ਇਸ ਨਾਲ ਹੜ੍ਹ ਤੇ ਜ਼ਮੀਨ ਖਿਸਕਣ ਵਰਗੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ, ਖਾਸ ਕਰਕੇ ਪਹਾੜੀ ਤੇ ਨੀਵੇਂ ਇਲਾਕਿਆਂ 'ਚ।
NHC ਅਤੇ ਮਿਆਮੀ ਸਥਿਤ ਹਰੀਕੇਨ ਨਿਗਰਾਨੀ ਕੇਂਦਰ ਲਗਾਤਾਰ ਕੀਕੋ ਤੇ ਨਜ਼ਰ ਰੱਖ ਰਹੇ ਨੇ। ਵਿਗਿਆਨੀ ਹਰ ਪਲ ਇਸ ਦੀ ਦਿਸ਼ਾ, ਤਾਕਤ ਤੇ ਰਫ਼ਤਾਰ ਦੀ ਨਿਗਰਾਨੀ ਕਰਨ 'ਚ ਲੱਗੇ ਹੋਏ ਨੇ। ਰਾਹਤ ਤੇ ਬਚਾਅ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ। ਨਾਗਰਿਕਾਂ ਨੂੰ ਐਮਰਜੈਂਸੀ ਕਿੱਟਾਂ ਤਿਆਰ ਰੱਖਣ ਤੇ ਸੰਭਾਵੀ ਤੌਰ ਤੇ ਜਾਨ ਲਈ ਤਿਆਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਲੋਕਾਂ ਨੂੰ ਅਗਲੇ ਕੁਝ ਦਿਨਾਂ ਲਈ ਬੀਚਾਂ ਤੇ ਖੁੱਲ੍ਹੇ ਖੇਤਰਾਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ। ਕੀਕੋ ਇਸ ਸਮੇਂ ਸਿੱਧੇ ਹਵਾਈ ਵੱਲ ਨਹੀਂ ਜਾ ਰਿਹਾ, ਪਰ ਤੂਫਾਨਾਂ ਦੀ ਦਿਸ਼ਾ ਅਚਾਨਕ ਬਦਲ ਸਕਦੀ ਹੈ। ਮੌਸਮ ਵਿਗਿਆਨੀ ਹਜੇ ਵੀ ਇਸ ਦੀ ਤਾਕਤ ਤੇ ਦਿਸ਼ਾ ਦੀ ਨਿਗਰਾਨੀ ਕਰ ਰਹੇ ਨੇ। ਜੇਕਰ ਤੁਸੀਂ ਹਵਾਈ ਟਾਪੂ ਜਾਂ ਇਸ ਦੇ ਆਲੇ ਦੁਆਲੇ ਦੇ ਖੇਤਰਾਂ 'ਚ ਰਹਿੰਦੇ ਹੋ, ਤਾਂ NHC ਅਤੇ ਸਥਾਨਕ ਮੌਸਮ ਵਿਭਾਗ ਤੋਂ ਲਗਾਤਾਰ ਅਪਡੇਟਸ ਲੈਂਦੇ ਰਹੋ। ਮਹੱਤਵਪੂਰਨ ਦਸਤਾਵੇਜ਼ ਤੇ ਸਮਾਨ ਇੱਕ ਬੈਗ ਦੇ ਵਿੱਚ ਪਾ ਕੇ ਤਿਆਰ ਰੱਖੋ। ਬੀਚਾਂ ਤੋਂ ਦੂਰ ਰਹੋ ਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰੋ।
ਤੇ ਉਧਰ ਰਾਸ਼ਟਰਪਤੀ ਡੋਨਾਲਡ Trump ਨੇ ਅਮਰੀਕੀ ਸੁਪਰੀਮ ਕੋਰਟ ਨੂੰ ਟੈਰਿਫ ਦੀ ਜਾਇਜ਼ਤਾ ਤੇ ਫੈਸਲਾ ਦੇਣ ਦੀ ਅਪੀਲ ਕੀਤੀ ਹੈ। Trump ਨੇ ਸੁਪਰੀਮ ਕੋਰਟ ਨੂੰ ਟੈਰਿਫ ਮਾਮਲੇ ਨੂੰ ਜਲਦੀ ਲੈਣ ਅਤੇ ਉਹਨਾਂ ਨੂੰ ਗੈਰ ਕਾਨੂੰਨੀ ਠਹਿਰਾਉਣ ਵਾਲੇ ਫੈਸਲੇ ਨੂੰ ਉਲਟਾਉਣ ਵਾਸਤੇ ਆਖਿਆ ਹੈ। Trump ਪ੍ਰਸ਼ਾਸਨ ਟੈਰਿਫ ਤੇ ਲੜਾਈ ਨੂੰ ਸੁਪਰੀਮ ਕੋਰਟ ਦੇ ਵਿੱਚ ਲਿਜਾ ਰਿਹਾ ਹੈ। ਜੱਜਾਂ ਨੂੰ ਛੇਤੀ ਹੀ ਇਹ ਫੈਸਲਾ ਦੇਣ ਲਈ ਆਖਿਆ ਗਿਆ ਹੈ ਕਿ ਰਾਸ਼ਟਰਪਤੀ ਕੋਲ ਸੰਘੀ ਕਾਨੂੰਨ ਦੇ ਤਹਿਤ ਵਿਆਪਕ ਆਯਾਤ ਟੈਕਸ ਲਗਾਉਣ ਦੀ ਸ਼ਕਤੀ ਹੈ। ਇੱਕ ਲੋਕਲ ਅਦਾਲਤ ਦੇ ਵੱਲੋਂ ਹੇਠਲੀ ਅਦਾਲਤ ਦੇ ਵੱਲੋਂ ਡੋਨਾਲਡ Trump ਦੇ ਇਸ ਫੈਸਲੇ ਨੂੰ ਉਲਟਾਇਆ ਗਿਆ ਸੀ। ਅਪੀਲ ਹੁਣ ਸੁਪਰੀਮ ਕੋਰਟ 'ਚ ਹੋ ਰਹੀ ਹੈ।
ਰਾਸ਼ਟਰਪਤੀ ਡੋਨਾਲਡ Trump ਨੇ ਅਮਰੀਕੀ ਸੁਪਰੀਮ ਕੋਰਟ ਨੂੰ ਹੇਠਲੀ ਅਦਾਲਤ ਦੇ ਉਸ ਫੈਸਲੇ ਨੂੰ ਉਲਟਾਉਣ ਲਈ ਕਿਹਾ ਹੈ, ਜਿਸ 'ਚ ਉਹਨਾਂ ਦੇ ਬਹੁਤ ਸਾਰੇ ਵੱਡੇ ਟੈਰਿਫ ਗੈਰ ਕਾਨੂੰਨੀ ਪਾਏ ਗਏ ਨੇ। ਦੇਰ ਰਾਤ ਦਾਇਰ ਕੀਤੀ ਗਈ ਇੱਕ ਪਟੀਸ਼ਨ 'ਚ ਪ੍ਰਸ਼ਾਸਨ ਨੇ ਜੱਜਾਂ ਨੂੰ ਇਹ ਫੈਸਲਾ ਦੇਣ ਲਈ ਤੁਰੰਤ ਦਖਲ ਦੇਣ ਲਈ ਕਿਹਾ ਹੈ ਕਿ ਰਾਸ਼ਟਰਪਤੀ ਕੋਲ ਵਿਦੇਸ਼ੀ ਦੇਸ਼ਾਂ ਤੇ ਅਜਿਹੇ ਆਯਾਤ ਟੈਕਸ ਲਗਾਉਣ ਦੀ ਸ਼ਕਤੀ ਹੈ। ਪਿਛਲੇ ਹਫ਼ਤੇ ਫੈਡਰਲ ਸਰਕਟ ਲਈ ਇੱਕ ਵੰਡੀ ਹੋਈ ਅਮਰੀਕੀ ਅਪੀਲ ਅਦਾਲਤ ਨੇ 7-4 ਦੇ ਬਹੁਮਤ ਦੇ ਨਾਲ ਫੈਸਲਾ ਸੁਣਾਇਆ ਕਿ Trump ਵੱਲੋਂ ਐਮਰਜੈਂਸੀ ਆਰਥਿਕ ਸ਼ਕਤੀਆਂ ਐਕਟ ਰਾਹੀਂ ਲਿਆਂਦੇ ਗਏ ਟੈਰਿਫ ਰਾਸ਼ਟਰਪਤੀ ਦੇ ਆਦੇਸ਼ ਦੇ ਅੰਦਰ ਨਹੀਂ ਆਉਂਦੇ ਅਤੇ ਲੇਵੀ ਲਗਾਉਣਾ ਇੱਕ ਮੁੱਖ ਕਾਂਗਰਸ ਸ਼ਕਤੀ ਸੀ। ਇਹ ਮਾਮਲਾ Trump ਦੇ ਆਰਥਿਕ ਤੇ ਵਿਦੇਸ਼ੀ ਨੀਤੀ ਦੇ ਏਜੰਡੇ ਨੂੰ ਉਲਟਾ ਸਕਦਾ ਹੈ ਅਤੇ ਅਮਰੀਕਾ ਨੂੰ ਅਰਬਾਂ ਟੈਰਿਫ ਵਾਪਸ ਕਰਨ ਲਈ ਮਜਬੂਰ ਕਰ ਸਕਦਾ ਹੈ। Trump ਨੇ ਅੰਤਰਰਾਸ਼ਟਰੀ ਐਮਰਜੈਂਸੀ ਆਰਥਿਕ ਸ਼ਕਤੀਆਂ ਐਕਟ ਦੇ ਤਹਿਤ ਟੈਰਿਫਾਂ ਨੂੰ ਜਾਇਜ਼ ਠਹਿਰਾਇਆ ਸੀ, ਜੋ ਰਾਸ਼ਟਰਪਤੀ ਨੂੰ ਅਸਾਧਾਰਨ ਖਤਰਿਆਂ ਵਿਰੁੱਧ ਕਾਰਵਾਈ ਕਰਨ ਦੀ ਸ਼ਕਤੀ ਦਿੰਦਾ ਹੈ। ਅਪ੍ਰੈਲ 'ਚ Trump ਨੇ ਆਰਥਿਕ ਐਮਰਜੈਂਸੀ ਦਾ ਐਲਾਨ ਕੀਤਾ, ਦਲੀਲ ਦਿੱਤੀ ਕਿ ਵਪਾਰ ਅਸੰਤੁਲਨ ਨੇ ਘਰੇਲੂ ਨਿਰਮਾਣ ਨੂੰ ਕਮਜ਼ੋਰ ਕੀਤਾ ਹੈ ਤੇ ਇਹ ਰਾਸ਼ਟਰੀ ਸੁਰੱਖਿਆ ਲਈ ਨੁਕਸਾਨਦੇਹ ਹੈ। ਅਪੀਲੀ ਅਦਾਲਤ ਨੇ ਰਾਸ਼ਟਰਪਤੀ ਦੇ ਖਿਲਾਫ ਫੈਸਲਾ ਸੁਣਾਇਆ ਹੈ, ਆਪਣੇ ਫੈਸਲੇ ਨੂੰ ਲਾਗੂ ਹੋਣ ਤੋਂ ਮੁਲਤਵੀ ਕਰ ਦਿੱਤਾ, ਜਿਸ ਨਾਲ Trump ਪ੍ਰਸ਼ਾਸਨ ਨੂੰ ਅਪੀਲ ਦਾਇਰ ਕਰਨ ਲਈ ਸਮਾਂ ਮਿਲਿਆ ਹੈ। ਸੋਲਿਸਿਟਰ ਜਨਰਲ ਜੌਨ ਸ਼ੋਰ ਨੇ ਰਾਤ ਨੂੰ ਦਾਇਰ ਕੀਤੀ ਗਈ ਫਾਈਲਿੰਗ ਦੇ ਵਿੱਚ ਕਿਹਾ, ਇਸ ਮਾਮਲੇ 'ਚ ਦਾਅ ਜ਼ਿਆਦਾ ਨਹੀਂ ਹੋ ਸਕਦਾ। ਉਹਨਾਂ ਆਖਿਆ ਹੈ ਕਿ ਹੇਠਲੀ ਅਦਾਲਤ ਦੇ ਗਲਤ ਫੈਸਲੇ ਨੇ ਬਹੁਤ ਪ੍ਰਭਾਵਸ਼ਾਲੀ, ਸੰਵੇਦਨਸ਼ੀਲ ਚੱਲ ਰਹੀ ਕੂਟਨੀਤਿਕ ਵਪਾਰਕ ਗੱਲਬਾਤ 'ਚ ਵਿਘਨ ਪਾਇਆ ਹੈ ਤੇ ਇੱਕ ਬੇਮਿਸਾਲ ਆਰਥਿਕ ਤੇ ਵਿਦੇਸ਼ ਨੀਤੀ ਸੰਕਟ ਨੂੰ ਰੋਕ ਕੇ ਦੇਸ਼ ਦੀ ਰੱਖਿਆ ਕਰਨ ਦੇ ਰਾਸ਼ਟਰਪਤੀ ਦੇ ਯਤਨਾਂ ਤੇ ਕਾਨੂੰਨੀ ਅਨਿਸ਼ਚਿਤਤਾ ਦਾ ਇੱਕ ਢੇਰ ਲਗਾ ਦਿੱਤਾ ਹੈ। ਟੈਰਿਫ ਨੂੰ ਚੁਣੌਤੀ ਦੇਣ ਵਾਲੇ ਛੋਟੇ ਕਾਰੋਬਾਰਾਂ ਦੀ ਨੁਮਾਇੰਦਗੀ ਕਰਨ ਵਾਲੇ ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਸ਼ਵਾਸ ਹੈ ਉਹ ਕੇਸ ਜਿੱਤ ਜਾਣਗੇ। ਜੇਕਰ ਸੁਪਰੀਮ ਕੋਰਟ ਦੇ ਜੱਜ ਸਮੀਖਿਆ ਤੋਂ ਇਨਕਾਰ ਕਰਦੇ ਨੇ, ਤਾਂ ਇਹ ਫੈਸਲਾ 14 ਅਕਤੂਬਰ ਨੂੰ ਲਾਗੂ ਹੋ ਸਕਦਾ ਹੈ।
ਇਹ ਸਨ ਅੱਜ ਦੀਆਂ ਖਬਰਾਂ। ਜਾਂਦੇ ਜਾਂਦੇ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਹਾਰਵਰਡ ਯੂਨੀਵਰਸਿਟੀ ਨੂੰ ਮਿਲੀ ਵੱਡੀ ਕਾਨੂੰਨੀ ਜਿੱਤ, ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਦੇ ਉਲਟ ਸੁਣਾਇਆ ਫੈਸਲਾ। hurricanekiko ਨੂੰ ਲੈ ਕੇ ਚੇਤਾਵਨੀ ਜਾਰੀ, ਹਵਾਈ ਤੋਂ 150 ਮੀਲ ਪੂਰਬ ਵੱਲ ਗਰਜਦਾ ਆ ਰਿਹਾ ਹੈ ਤੂਫਾਨ। ਟਰੰਪ ਨੇ ਅਮਰੀਕੀ ਸੁਪਰੀਮ ਕੋਰਟ ਦੇ ਵਿੱਚ ਕੀਤੀ ਅਪੀਲ, ਟੈਰਿਫ ਦੀ ਜਾਇਜ਼ਤਾ ਤੇ ਫੈਸਲਾ ਦੇਣ ਦੀ ਕੀਤੀ ਮੰਗ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।